Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਦੀ ਹੋਈ ਮੂਰਤੀ ਦਾ ਅਪਮਾਨ ਦੀ ਕੋਈ ਫਿਕਰ ਨਹੀਂ ਹੈ। ਇਹ ਅਸੀਂ ਨਹੀਂ ਕਹਿ ਰਹੇ, ਇਹ ਕਹਿਣਾ ਹੈ ਸੁਨੀਲ ਜਾਖੜ ਦਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਸਵੇਰੇ ਹੀ ਸੁਨੀਲ ਜਾਖੜ ਨੇ ਲਾਈਵ ਹੋ ਕੇ ਇੱਕ ਵੀਡੀਓ ਪਾਈ ਹੈ, ਜਿਸ ਦੇ ਵਿੱਚ ਉਹਨਾਂ ਨੇ ਭਗਵੰਤ ਮਾਨ ਤੇ ਬਹੁਤ ਹੀ ਤੰਜ ਕਸੇ ਨੇ। ਉਹਨਾਂ ਨੇ ਕਿਹਾ ਹੈ ਕਿ ਭਗਵੰਤ ਮਾਨ ਨੂੰ ਪੰਜਾਬ ਦੀ ਕੋਈ ਫਿਕਰ ਨਹੀਂ, ਉਹਨਾਂ ਨੂੰ ਸਿਰਫ ਦਿੱਲੀ ਵਿੱਚ ਆਪ ਪਾਰਟੀ ਦੀਆਂ ਸੀਟਾਂ ਦੀ ਜਿੱਤ ਦੀ ਫਿਕਰ ਪਈ ਹੋਈ ਹੈ, ਇਸ ਕਰਕੇ ਉਹ ਪੰਜਾਬ ਵੱਲ ਕੋਈ ਧਿਆਨ ਨਹੀਂ ਦੇ ਰਹੇ। ਤੁਸੀਂ ਆਪ ਹੀ ਦੇਖੋ ਤੇ ਸੁਣੋ ਸੁਨੀਲ ਜਾਖੜ ਨੇ ਕੀ ਕਿਹਾ ਹੈ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਬਾਬਾ ਸਾਹਿਬ ਅੰਬੇਦਕਰ ਦੀ ਜਿਸ ਮੂਰਤੀ ਦਾ ਅਪਮਾਨ ਕੀਤਾ ਗਿਆ ਗੁਰੂ ਦੀ ਨਗਰੀ ਅੰਮ੍ਰਿਤਸਰ ਦੇ ਅੰਦਰ, ਉਹਦੀ ਚਿੰਤਾ ਨਹੀਂ, ਦਿੱਲੀ ਦੇ ਅੰਦਰ ਆਮ ਆਦਮੀ ਪਾਰਟੀ ਸਰਕਾਰ ਬਚਾਉਣ ਦੀ ਚਿੰਤਾ ਜ਼ਿਆਦਾ ਹੈ। ਭਗਵੰਤ ਮਾਨ ਜੀ, ਆ ਜਿਹੜੀ ਮੂਰਤੀ ਆ, ਇੱਕ ਮੂਰਤੀ ਨਹੀਂ, ਆ ਇੱਕ ਸੋਚ ਦਾ ਪ੍ਰਤੀਕ ਹੈ। ਇੱਕ ਸੋਚ, ਇੱਕ ਸੰਵਿਧਾਨ ਦੇ ਨਿਰਮਾਤਾ, ਇੱਕ ਉਸ ਸੰਵਿਧਾਨ ਜੋ ਕਿ ਇੱਕ ਕੋਈ ਗੁਟਕਾ ਨਹੀਂ ਜਿਹੜੇ ਤੁਸੀਂ ਤੇ ਤੁਹਾਡੇ ਆ ਭਾਈਵਾਲ ਪਾਰਟੀ ਵਾਲੇ ਚੱਕੀ ਫਿਰਦੇ ਹੈ। ਉਹ ਇੱਕ ਸੋਚ ਹੈ, ਉਹ ਹਰੇਕ ਵਰਗ ਦਾ, ਇਕੱਲੇ ਦਲਿਤ ਵਰਗ ਦਾ ਨਹੀਂ। ਬਾਬਾ ਸਾਹਿਬ 'ਚ ਆਸਥਾ ਇਕੱਲੇ ਦਲਿਤ ਵਰਗ, ਗਰੀਬ ਜਾਂ ਪਿਛੜੇ ਵਰਗ ਦੀ ਨਹੀਂ, ਪੂਰੇ ਹਿੰਦੁਸਤਾਨ ਇੱਕ ਸੌ ਚਾਲੀ ਕਰੋੜ ਲੋਕਾਂ ਦੀ ਆਸਥਾ ਹੈ। ਤੇ ਆਸਥਾ ਦੇ ਨਾਲ ਨਾਲ ਆ ਜਿਹੜਾ ਸੰਵਿਧਾਨ ਹੈ, ਇੱਕ ਸੁਰੱਖਿਆ ਕਵਚ ਹੈ। ਆਇਰਨ ਡੋਮ ਜਿਹੜੀ ਹੈ ਪ੍ਰੋਟੈਕਸ਼ਨ ਦੀ ਲੇਟੈਸਟ ਟੈਕਨੋਲੋਜੀ ਹੈ, ਉਹ ਬਾਬਾ ਸਾਹਿਬ ਨੇ ਉਸ ਟਾਈਮ ਹੀ ਰਚਤੀ ਸੀਗੀ ਵੀ ਗਰੀਬਾਂ ਦੇ ਤੇ ਜਿਹੜੇ ਮਜ਼ਲੂਮ ਲੋਕ ਹੈ, ਜਿਹੜੇ ਬੇਬਸ ਗਰੀਬ ਸਾ ਬੇਸਹਾਰੇ ਲੋਕ ਹੈ, ਉਹਨਾਂ ਦੀ ਪ੍ਰੋਟੈਕਸ਼ਨ, ਉਹਨਾਂ ਦੀ ਬਚਾਅ ਦਾ ਇੱਕ ਅਲਟੀਮੇਟ ਲਾਸਟ ਰਿਜ਼ੋਰਟ ਸੀਗਾ, ਜਿਹਦੀ ਸੋਚ ਦੇ ਖਿਲਾਫ ਆਹ ਕਾਨੂੰਨੀ ਕਾਰਵਾਈ ਕੀਤੀ ਗਈ ਹੈ। ਤੇ ਤੁਸੀਂ ਭਗਵੰਤ ਮਾਨ ਜੀ, ਤੁਸੀਂ ਤੇ ਤੁਹਾਡੇ ਮੰਤਰੀ ਸਾਹਿਬਾਨ ਜਾਂ ਜਿਹੜੀ ਸਾਰੀ ਸਰਕਾਰ ਦਿੱਲੀ ਬੈਠੀ ਹੈ, ਤੁਹਾਡੇ ਤੋਂ ਉੱਥੇ ਜਾ ਕੇ ਲੋਕਾਂ ਦੀ ਬਾਂਹ ਵੀ ਨਹੀਂ ਫੜੀ ਗਈ। ਲੋਕਾਂ ਨੂੰ ਭਰੋਸਾ ਵੀ ਪੰਜਾਬ ਦੇ ਅੰਦਰ ਨਹੀਂ ਜਾ ਕੇ ਦਵਾਇਆ ਵੀ ਅਸੀਂ ਇਹਦੇ ਪ੍ਰਤੀ ਮਜ਼ਬੂਤ ਹਾਂ, ਅਸੀਂ ਖੜ੍ਹ ਕੇ ਇਸ ਸੋਚ ਦੀ ਰੱਖਿਆ ਕਰਾਂਗੇ। ਇੱਥੋਂ ਇੱਕ ਟਵੀਟ ਪਾ ਕੇ ਦਿੱਲੀਓਂ ਤੁਸੀਂ ਆਪਣਾ ਪੱਲਾ ਝਾੜਤਾ। ਭਗਵੰਤ ਮਾਨ ਜੀ, ਆਹ ਤੁਹਾਡੀ ਇਹ ਸਾਰੀ ਹਰਕਤਾਂ ਜਿਹੜੀਆਂ ਨਾ, ਇਹਨਾਂ ਚੋਂ ਇੱਕ ਘਿਨਾਉਣੀ ਬੂ ਆ ਰਹੀ ਹੈ। ਪੁੱਛੋ ਕਿਉਂ? ਉਹ ਇਸ ਕਰਕੇ ਕਿ ਆਹ ਜਿਹੜੀ ਇੱਕ ਚਰਚਾ ਚੱਲ ਰਹੀ ਹੈ ਵੀ ਜਿਹੜੇ ਬੰਦੇ ਨੇ ਆਹ ਕੋਝਾ ਕੰਮ ਕੀਤਾ ਉਹ ਦੁਬਈ ਤੋਂ ਆਇਆ ਸੀਗਾ। ਉਹਦੇ ਨਾਲ ਜੋੜਿਆ ਜਾ ਰਿਹਾ ਇੱਕ ਪਹਿਲਾ ਸ਼ਖਸ ਆਇਆ ਸੀ ਜਿਹੜਾ ਕਹਿੰਦਾ ਸੀ ਮੈਂ ਪੰਜਾਬੀਆਂ ਦੇ ਹੱਕਾਂ ਦੀ ਲੜਾਈ ਲੜਨ ਆਇਆ, ਉਹ ਵੀ ਦੁਬਈ ਤੋਂ ਹੀ ਆਇਆ ਸੀਗਾ। ਆਹ ਮਸਲਾ ਨੇ ਵੀ ਕੌਣ ਕਿੱਥੋਂ ਆਇਆ ਸੀਗਾ, ਇਹਨਾਂ ਗੱਲਾਂ ਤੇ ਜ਼ਿਆਦਾ ਤੂਲ ਮੈਂ ਨਹੀਂ ਦਿੰਦਾ ਕਿਉਂਕਿ ਮੇਰੀ ਸੋਚ ਦੂਜਿਆਂ ਤੋਂ ਵੱਖ ਹੈ। ਮੇਰੀ ਸੋਚ ਹੈ ਵੀ ਇਹ ਜਿਹੜੇ ਦੋਨੋਂ ਸ਼ਖਸ ਹੈ, ਉਹਨਾਂ ਦੀ ਸੋਚ ਜਿਹੜੀ ਹੈ, ਦੋਨੋਂ ਸ਼ਖਸ ਇੱਕ ਗੱਲ ਤੇ ਸਹਿਮਤ ਹੈ ਵੀ ਆਹ ਸੰਵਿਧਾਨ ਸਾਡੇ ਵਾਸਤੇ ਇਕੱਲਾ ਇੱਕ ਟੂਲ ਹੈ, ਇੱਕ ਔਜ਼ਾਰ ਹੈ, ਇੱਕ ਹੱਥ ਠੋਕਾ ਹੈ। ਇਹਦਾ ਇਸਤੇਮਾਲ ਅਸੀਂ ਆਪਣੇ ਜਿਹੜੀ ਸੋਚ ਹੈ, ਆਪਣੇ ਜਿਹੜੀ ਕੁਝ ਹੀ ਸਾਡੇ ਦਿਲ ਦੇ ਅੰਦਰ ਇੱਕ ਭਾਵਨਾ ਹੈ, ਉਹਨੂੰ ਇੱਥੇ ਲਾਗੂ ਕਰਨ ਵਾਸਤੇ ਉਹਦਾ ਇੱਕ ਇਸਤੇਮਾਲ ਕਰਾਂਗੇ ਆਪਣੇ ਫਾਇਦੇ ਵਾਸਤੇ।
ਉਹ ਜਿਹੜੇ ਦੋਨੋਂ ਉਸ ਸੋਚ ਜਿਹੜੀ ਹੈ ਨਾ, ਉਹ ਸੋਚ ਕੋਝੀ ਹੈ। ਉਸ ਸੋਚ ਦੇ ਰੱਖਣ ਵਾਲੇ ਜਿਹੜੇ ਕੱਟੜਵਾਦੀ ਸੋਚ ਦੇ ਲੋਕ ਹੈ, ਉਹਨਾਂ ਉਹੀ ਲੋਕ ਹੈ। ਭਗਵੰਤ ਮਾਨ ਜੀ, ਯਾਦ ਕਰੋ, ਤੁਹਾਡੇ ਬੌਸ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਪੰਜਾਬ ਦੇ ਇਲੈਕਸ਼ਨਾਂ ਦੇ ਦੌਰਾਨ ਉੱਥੇ ਕਿਹਦੇ ਘਰੇ ਮੋਗੇ ਜਾ ਕੇ ਰੁਕੇ ਸੀਗੇ? ਇਹ ਉਹੀ ਕੱਟੜਵਾਦੀਆਂ ਦੇ ਘਰੇ ਰੁਕੇ ਸੀਗੇ ਸਾਹਿਬ। ਉਸ ਕੱਟੜਵਾਦੀ ਸੋਚ ਨੂੰ ਤੁਸੀਂ ਲੈ ਕੇ ਅੱਜ ਆ ਜਿਹੜੇ ਕੋਝੀ ਚਾਲਾਂ ਚੱਲ ਰਹੇ ਹੋ ਸਾਹਿਬ, ਇਸ ਕਰਕੇ ਬੂ ਆ ਰਹੀ ਹੈ, ਇੱਕ ਬਹੁਤ ਹੀ ਘਿਨਾਉਣੀ ਬੂ ਆ ਰਹੀ ਹੈ, ਕਿਉਂਕਿ ਆਹ ਜਿਹੜੀ ਸੋਚ ਹੈ, ਇਸ ਸੋਚ ਨੂੰ ਲੈ ਕੇ ਇਹਦੇ ਤੋਂ ਹੋਰ ਇਸ ਸੋਚ ਨੂੰ ਤੁਸੀਂ ਮਜ਼ਬੂਤ ਕਰਨ ਵਾਸਤੇ ਇਹਨਾਂ ਲੋਕਾਂ ਦੇ, ਕੱਟੜਵਾਦੀ ਲੋਕਾਂ ਦੇ ਹੱਥ ਮਜ਼ਬੂਤ, ਇਹਨਾਂ ਇਰਾਦਿਆਂ ਨੂੰ ਤੁਸੀਂ ਹੋਰ ਹੁੰਗਾਰਾ ਦੇਣ ਵਾਸਤੇ ਜਿਹੜਾ ਕੰਮ ਛੱਬੀ ਜਨਵਰੀ ਨੂੰ ਐਤਕੀ ਕੀਤਾ ਪੰਜਾਬ ਦੇ ਅੰਦਰ, ਸਭ ਪੰਜਾਬ ਦੇ ਲੋਕਾਂ ਨੂੰ ਤੁਸੀਂ ਗੁੰਮਰਾਹ ਕਰ ਰਹੇ ਹੋ। ਆਹ ਕੋਈ ਇੱਕ ਛੋਟੀ ਮੋਟੀ ਹਰਕਤ ਨਹੀਂ ਸੀਗੀ ਵੀ ਪੰਜਾਬ ਦਾ ਮੁੱਖ ਮੰਤਰੀ ਪਟਿਆਲੇ ਤੋਂ ਭੱਜ ਕੇ ਤੇ ਮੋਹਾਲੀ ਆ ਵੜੇ ਜਾਂ ਕਿਤੇ ਹੋਰ ਸ਼ਹਿਰ 'ਚ ਜਾ ਵੜੇ। ਨਹੀਂ ਸਾਹਿਬ, ਆਹ ਤੁਸੀਂ ਉਹਨਾਂ ਦੀ ਉਸ ਤਾਕਤ ਨੂੰ ਦਰਸਾਇਆ ਹੈ ਵੀ ਆਤੰਕੀ ਕਿੱਡੇ ਮਜ਼ਬੂਤ ਹੈ, ਕਿੱਡਾ ਉਹਨਾਂ ਦਾ ਇੱਕ ਫਰਮਾਨ ਚੱਲਦਾ ਹੈ। ਕਹਿੰਦੇ ਲੈ ਜਾ ਮੁੰਦਰਾਂ ਮੁੰਦਰਾਂ ਤੇ ਕਢਾ ਲਈ ਗਾਨੀ, ਉੱਥੇ ਬੈਠੇ ਉਹਨਾਂ ਦੀ ਗੱਲ ਜਦੋਂ ਚੱਲਦੀ ਹੈ ਸਾਹਿਬ। ਤੁਸੀਂ ਇਹਦਾ ਮਤਲਬ ਤੁਸੀਂ ਜਦੋਂ ਭੱਜੇ ਹੋ ਸਰਕਾਰ ਉੱਥੋਂ, ਇਹਦਾ ਮਤਲਬ ਤਾਂ ਆਹ ਹੋ ਗਿਆ ਨਾ ਵੀ ਹੁਣ ਕੱਟੜਵਾਦੀਆਂ ਨੂੰ ਪੰਜਾਬ ਦੇ ਅੰਦਰ ਨਾ ਤਾਂ ਰਾਕੇਟ ਲਾਂਚਰ ਭੇਜਣ ਦੀ ਲੋੜ, ਨਾ ਗ੍ਰਨੇਡ ਦੇਣ ਦੀ ਲੋੜ, ਸਿਆਹੀ ਜਾਂ ਰੰਗ ਤਾਂ ਹਰੇਕ ਦੁਕਾਨ ਤੇ ਹਰੇਕ ਘਰੇ ਪਿਆ, ਇਕੱਲਾ ਇੱਕ ਨਾਅਰਾ ਲਿਖ ਦਿਓ ਤੇ ਭਾਜੜਾਂ ਪੈ ਜਾਣੀਆਂ ਸਰਕਾਰ ਨੂੰ, ਸਰਕਾਰ ਗੋਡਿਆਂ ਪਰਨੀ ਹੋ ਜੂਗੀ। ਭਗਵੰਤ ਮਾਨ ਜੀ, ਤੁਸੀਂ ਗੋਡੇ ਟੇਕ ਤੇ ਸਾਨੂੰ ਕੋਈ ਇਤਰਾਜ਼ ਨਹੀਂ, ਗੋਡੇ ਟੇਕਣ ਦੀ ਇੱਕ ਰਵਾਇਤ ਬਣ ਗਈ ਹੈ ਪੰਜਾਬ ਦੇ ਅੰਦਰ, ਤੁਸੀਂ ਟੇਕ ਦਿਓ, ਉਧਰ ਤੁਹਾਡੇ ਜਿਹੜੇ ਭਾਈਵਾਲ ਕਾਂਗਰਸੀ ਸਰਬਰਾਹ ਉਹ ਜਾ ਕੇ ਰਾਤ ਨੂੰ ਹਨੇਰੇ ਆ ਕੇ ਹੁੱਡੀਆਂ ਪਾ ਕੇ ਤੁਹਾਡੇ ਸਾਹਮਣੇ ਗੋਡੇ ਟੇਕਦੇ ਆ, ਸਾਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਪਰ ਸਰਕਾਰ ਨੇ ਗੋਡੇ ਟੇਕਤੇ ਸਭ। ਸਰਕਾਰ ਪੰਜਾਬੀਆਂ ਦੀ ਹੈ, ਪੰਜਾਬ ਦੀ ਸਰਕਾਰ ਹੈ, ਕੁੱਲੀ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ। ਪੰਜਾਬੀ ਗੋਡੇ ਨਹੀਂ ਟੇਕਤੇ ਭਗਵੰਤ ਮਾਨ ਜੀ। ਮੈਂ ਆਹ ਗੱਲ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਤੇ ਦਿੱਲੀ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਇਹ ਸੋਚ ਦੇ ਉੱਤੇ ਨਕੇਲ ਪਾਓ। ਮਸਲਾ ਆ ਨਹੀਂ ਵੀ ਹਜ਼ਾਰ ਦੇ ਤੇ ਪੰਜਾਬ ਦੇ ਅੰਦਰ ਜਾਂ ਨਹੀਂ ਦਿੱਤੇ, ਜਾਂ ਦੋ ਹਜ਼ਾਰ ਇੱਥੇ ਦੇ ਦੇਣਗੇ ਨਹੀਂ ਦੇਣਗੇ। ਮਸਲਾ ਹੈ ਵੀ ਕੀ ਤੁਸੀਂ ਸੁਰੱਖਿਅਤ ਹੋ ਇਸ ਸੋਚ ਦੇ ਚੱਲਦੇ, ਤੇ ਇਸ ਨੂੰ ਸੋਚ ਨੂੰ ਲੈ ਕੇ ਤੁਸੀਂ ਜਿੱਥੇ ਬਾਬਾ ਸਾਹਿਬ ਦਾ ਅਪਮਾਨ ਕਰਵਾਇਆ, ਸੋਚ ਦਾ ਅਪਮਾਨ ਕਰਾਇਆ, ਤੁਹਾਡੇ ਕੋਲ ਅੱਜ ਬਾਬਾ ਸਾਹਿਬ ਦੀ ਫੋਟੋ ਲਾਉਣ ਦਾ ਅਧਿਕਾਰ ਖਤਮ ਹੋ ਗਿਆ। ਤੇ ਜਿਸ ਤਰ੍ਹਾਂ ਘੁੱਟਨੇ ਟੇਕੇ ਹੈ ਤੁਸੀਂ ਕੱਟੜਵਾਦ ਦੇ ਸਾਹਮਣੇ, ਉਸ ਤਰ੍ਹਾਂ ਤੁਸੀਂ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਲਾਉਣ ਦਾ ਅਧਿਕਾਰ ਵੀ ਮੈਂ ਭਗਵੰਤ ਮਾਨ ਜੀ ਨਹੀਂ ਸਮਝਦਾ ਤੁਹਾਡੇ ਕੋਲ ਬਚਿਆ। ਆਹ ਪੰਜਾਬ ਤੇ ਦੇਸ਼ ਦੇ ਲੋਕਾਂ ਨੂੰ ਮੈਂ ਇਸ ਗੱਲੋਂ ਆਗੂ ਜਾਣੂ ਕਰਾਉਣ ਵਾਸਤੇ ਅੱਜ ਤੁਹਾਡਾ ਸਮਾਂ ਲਿਆ ਹੈ।